ਬਿਲਕੁਲ ਸਤਾਈ ਤੋਂ ਪਹਿਲਾਂ ਪਹਿਲਾਂ ਅੰਡਰਪਾਸ ਬਣੂਗਾ, ਮੈਂ ਤੁਹਾਨੂੰ ਸਾਰਿਆਂ ਨੂੰ ਕਾਰ 'ਚ ਬਿਠਾ ਕੇ ਝੂਟਾ ਵੀ ਦੇ ਕੇ ਆਉਂਗਾ ਅੰਡਰ। ਬੈਠਣ ਦੀ ਵੀ ਉਚਿਤ ਜਗ੍ਹਾ ਦੀ ਵਿਵਸਥਾ ਰਹੇਗੀ ਔਰ ਆਪਾਂ ਕੋਸ਼ਿਸ਼ ਕਰਾਂਗੇ, ਕਿਉਂਕਿ ਨੰਗਲ 'ਚ ਜਗ੍ਹਾ ਦੀ ਤਾਂ ਕੋਈ ਕਮੀ ਹੈ ਨਹੀਂ। ਅੱਛਾ, ਵਧੀਆ।
ਇਹ ਵੀ ਕਹਿ ਰਹੇ ਜੀ, ਜਿਹੜੇ ਬੰਦੇ ਰਹਿ ਗਏ ਉਹ ਵੀ ਐਡਜਸਟ ਹੋ ਗਏ, ਤਾਂ ਪੱਚੀ ਚੈਂਬਰ ਰਹਿ ਗਏ।
ਮੈਂ ਤਾਂ
ਇਹਦਾ ਪੱਕਾ ਰਹਿ ਗਿਆ। ਮੜਕਨ ਸਾਹਿਬ ਤੁਹਾਡਾ ਰਹਿ ਗਿਆ ਵੀ ਤਾਂ ਮਤਲਬ ਹੈ। ਅੱਛਾ।
ਮੈਂ ਹੁਣ ਕੀ ਕਰੀਏ ਜੀ? ਅਸੀਂ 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 ਕੋਈ ਨਜਾਇਜ਼ ਕੰਮ ਤੁਹਾਨੂੰ ਕਰਨ ਨਹੀਂ ਦੇਣਾ, ਸਾਰਾ ਜਾਇਜ਼ ਕਰ ਦੇਣਾ। ਤੁਹਾਡੇ ਤੇ ਕੋਈ ਨਜਾਇਜ਼ ਕੰਮ ਦਾ ਅਸੀਂ ਦੂਸ਼ਣ ਨਹੀਂ ਆਉਣ ਦੇਣਾ। ਔਰ ਮੈਂ ਤੁਹਾਡੇ ਤੋਂ ਪਹਿਲਾਂ ਹੀ ਗੱਲ ਕਰ ਰਿਹਾ ਸੀ ਕਿ ਯਾਰ, ਵਕੀਲ ਜਿਹੜੇ ਆ ਉਹ ਇਦਾਂ ਦੇ ਟੀਮ ਦੇ ਚੈਂਬਰ ਡਿਜ਼ਰਵ ਨਹੀਂ ਕਰਦੇ। ਇੱਕ ਵਧੀਆ
ਰਿਸ਼ਤਾ ਖਿਲ ਰਿਹਾ ਵੀ ਇੱਕ ਸਾਰ ਕਰਕੇ ਬੈਠਣ ਯੋਗ ਵੀ ਬਣਨਾ ਜਾਂ ਇਹ
ਨਹੀਂ ਨਹੀਂ, ਵਧੀਆ ਬਿਠਾਵਾਂਗੇ ਇਹਨਾਂ ਨੂੰ ਕੁਰਸੀਆਂ ਲਾ ਕੇ। ਜਲਦੀ ਕਰ।
ਨਹੀਂ, ਇਹ ਬਣਾ ਕੇ ਵਿੱਚ ਬਹਿ ਸਕਦੇ?
ਵੀ ਕਰਾਂਗੇ ਨਾ, ਹਲੇ ਮੇਰੇ ਮੂੰਹੋਂ ਕਿਉਂ ਕਹਾਉਣਾ ਚਾਹੁੰਦੇ ਹੋ ਸਾਰਾ ਕੁਝ? ਮੈਂ ਦੋ ਸੌ ਪਰਸੈਂਟ ਸਹਿਮਤ ਹਾਂ ਉਸ ਗੱਲ ਨਾਲ, ਦੋ ਸੌ ਪਰਸੈਂਟ ਸਹਿਮਤ ਹਾਂ। ਮੈਂ ਫਿਰ ਮੈਂ ਦੁਹਰਾਏ, ਮੈਂ ਕੋਈ ਦੇਖੋ ਇਹਦੇ ਵਿੱਚ ਪੋਲੀਟੀਕਲ ਗੱਲ ਹੀ ਨਹੀਂ ਕਰ ਰਿਹਾ। ਮੈਂ ਤਾਂ ਸਰਕਾਰਾਂ, ਸਾਰੀਆਂ ਸਰਕਾਰਾਂ ਰਹੀਆਂ। ਮੈਂ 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 ਕਹਿ ਰਿਹਾ, ਮੈਂ ਮੈਂ ਉਹੀ ਕਹਿ ਰਿਹਾ ਨਾ, ਇਸ ਲਈ ਪੋਲੀਟੀਕਲ ਕਲਾਸ ਦੇ ਲੋਕਾਂ ਨੂੰ ਮੈਂ ਆਪਣੀ ਵੀ ਜ਼ਿੰਮੇਵਾਰੀ ਸਮਝਦਾ ਕਿ ਸਾਨੂੰ ਹਰ ਮਸਲੇ ਤੇ ਪੋਲਿਟਿਕਸ ਕਰਨੀ ਜ਼ਰੂਰੀ ਨਹੀਂ ਹੁੰਦੀ ਹੈ। ਜਿੱਥੋਂ ਤੱਕ ਸ਼ਹਿਰ ਦੇ ਵਿਕਾਸ ਦੀ ਗੱਲ ਹੈ, ਲੋਕਾਂ ਦੀ ਸਹੂਲੀਅਤ ਦੀ ਗੱਲ ਹੈ, ਕੇਂਦਰ ਨੂੰ, ਰਾਜ ਸਰਕਾਰ ਨੂੰ ਮਿਲ ਕੇ ਕੰਮ ਕਰਨ ਦੀ ਲੋੜ ਹੈ। ਕੇਂਦਰ ਸਰਕਾਰ ਪੂਰੀ ਤਰ੍ਹਾਂ ਨਾਲ ਤਿਆਰ ਹੈ। ਕੋਈ ਵੀ ਇਸ਼ੂ ਮੇਰੇ ਧਿਆਨ ਚ ਆਉਂਦਾ ਹੈ, ਮੈਂ ਉਹਨੂੰ ਲੈ ਕੇ ਜਾਂਦਾ ਉੱਪਰ, ਉੱਪਰੋਂ ਉਹਨੂੰ ਰਿਲੀਫ ਮਿਲਦੀ ਹੈ। ਰੇਲਵੇ ਦਾ ਚਾਹੇ ਇਸ਼ੂ ਸੀਗਾ, ਡਾਕਟਰ ਸਾਹਿਬ ਦੇ ਧਿਆਨ ਚ ਹੈ, ਉਸੇ ਵੇਲੇ ਸਰਕਾਰ ਨੇ, ਮੰਤਰੀ ਜੀ ਨੇ ਉਹਦਾ ਕੋਗਨੀਜ਼ੈਂਸ ਲਿਆ, ਸਾਰੀ ਉੱਥੇ ਇਲੀਗਲ ਐਕਟੀਵਿਟੀਜ਼ ਰੁਕਵਾਈਆਂ ਗਈਆਂ। ਉਹਨੇ ਬੀਬੀਐਮਬੀ ਦਾ ਇਸ਼ੂ ਮੇਰੇ ਧਿਆਨ ਚ ਆਇਆ, ਆਪਾਂ ਇਹਨੂੰ ਵੀ ਹੱਲ ਕਰਾਂਗੇ। ਔਰ ਇਹਦੇ ਨਾਲ ਨਾਲ ਇੱਕ ਹੋਰ ਵੱਡਾ ਇਸ਼ੂ ਜਿਹੜਾ ਨੰਗਲ ਦਾ ਮੈਂ ਜ਼ਰੂਰ ਤੁਹਾਡੇ ਧਿਆਨ ਚ ਅੱਜ ਲਿਆਉਣਾ ਚਾਹੁੰਦਾ, ਜਿਹੜਾ ਅੰਡਰਪਾਸ ਦਾ ਇਸ਼ੂ ਹੈ। ਪੂਰਾ ਸ਼ਹਿਰ ਉਸ ਇਸ਼ੂ ਨੂੰ ਅਹ, ਜਿਹੜਾ ਅਫੈਕਟਡ ਹੈ। ਮੇਰੀ ਰੇਲਵੇ ਮੰਤਰੀ ਜੀ ਨਾਲ ਵੀ ਔਰ ਗਡਕਰੀ ਸਾਹਿਬ ਨਾਲ ਵੀ, ਕਿਉਂਕਿ ਦੋਨਾਂ ਮਿਨਿਸਟਰੀਆਂ ਦੀ ਉਹਦੇ ਚ ਇਨਵੋਲਵਮੈਂਟ ਹੋਣੀ ਆ, ਉਹਨਾਂ ਦੋਨਾਂ ਦੇ ਧਿਆਨ 'ਚ ਮੈਂ ਵਿਸ਼ੇ ਲੈ ਕੇ ਆਇਆ ਔਰ ਬਹੁਤ ਜਲਦੀ ਜਿਹੜਾ ਹੈ ਅੰਡਰਪਾਸ ਦੇ ਵਿਸ਼ੇ ਤੇ ਵੀ ਦੁਬਾਰਾ ਕੰਮ ਸ਼ੁਰੂ ਹੋਏਗਾ। ਪ੍ਰੋਜੈਕਟ ਇੱਕ ਵਾਰੀ ਬਣਿਆ ਸੀ, ਉਹ ਪ੍ਰੋਜੈਕਟ ਡੈਫਰ ਹੋ ਗਿਆ, ਲੇਕਿਨ ਉਹਨੂੰ ਪ੍ਰੋਜੈਕਟ ਨੂੰ ਅਸੀਂ ਦੁਬਾਰਾ ਸ਼ੁਰੂ ਕਰ ਰਹੇ ਹਾਂ। ਇਸੇ ਤਰ੍ਹਾਂ ਫੋਰ ਲੇਨ ਦਾ ਮਸਲਾ ਹੈ, ਉਹਦੇ ਤੇ ਵੀ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। ਬਹੁਤ ਜਲਦੀ ਨਿਤਿਨ ਗਡਕਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਣ ਵਾਲੀ ਹੈ, ਉਹ ਆਪ ਵੀ ਇੱਥੇ ਆਉਣਗੇ ਉਹਦਾ ਉਦਘਾਟਨ ਕਰਨ ਲਈ। ਫੋਰ ਲੇਨ ਦਾ ਕੰਮ ਵੀ ਸ਼ੁਰੂ ਹੋਏਗਾ। ਜੋ ਜੋ ਕੇਂਦਰ ਸਰਕਾਰ ਨਾਲ ਜੁੜੇ ਇਸ਼ੂਜ਼ ਨੇ, ਤੁਸੀਂ ਵੀ ਜੋ ਮੇਰੇ ਧਿਆਨ 'ਚ ਹੋਰ ਗੱਲਾਂ ਲੈ ਕੇ ਆਓਗੇ, ਐਨਐਫਐਲ ਦਾ ਮੇਰੇ ਧਿਆਨ 'ਚ ਜੋ ਇਸ਼ੂ ਆਇਆ ਸੀ, ਉਸ ਐਨਐਫਐਲ ਦੇ ਇਸ਼ੂ ਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਐਨਐਫਐਲ ਦੀ ਐਕਸਟੈਂਸ਼ਨ ਹੋਏ, ਬੀਬੀਐਮਬੀ ਦੀ ਵਰਕਸ਼ਾਪ ਜਿਹੜੀ ਹੈ ਬੰਦ ਪਈ ਹੈ, ਠੀਕ ਹੈ ਨਾ ਜੀ? ਉਹ ਵਰਕਸ਼ਾਪ ਦੁਬਾਰਾ ਤੋਂ ਕਿਵੇਂ ਚਾਲੂ ਹੋਏ ਤਾਂ ਕਿ ਨੰਗਲ ਦੇ ਲੋਕਾਂ ਨੂੰ ਰੋਜ਼ਗਾਰ ਮਿਲ ਸਕੇ। ਸੋ ਇਹ ਜਿੰਨੇ ਇਸ਼ੂ ਕੇਂਦਰ ਸਰਕਾਰ ਨਾਲ ਜੁੜੇ ਆ, ਉਹ ਸਾਰੇ ਮੇਰੇ ਧਿਆਨ 'ਚ ਨੇ ਔਰ ਮੈਂ ਇਹਨਾਂ ਸਾਰੇ ਇਸ਼ੂਜ਼ ਦੇ ਉੱਤੇ ਕੰਮ ਕਰ ਰਿਹਾ। ਨੰਗਲ 'ਚ ਟੂਰਿਜ਼ਮ ਦਾ ਹੱਬ ਬਣੇ, ਉਹਦੇ ਲਈ ਮੈਂ ਜਿਹੜੇ ਸੈਰ ਸਪਾਟਾ ਮੰਤਰੀ ਨੇ ਸ਼ੇਖਾਵਤ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕਰਕੇ ਆਇਆ। ਬਹੁਤ ਜਲਦੀ ਸ਼ੇਖਾਵਤ ਸਾਹਿਬ ਦਾ ਦੌਰਾ ਵੀ ਅਸੀਂ ਨੰਗਲ 'ਚ ਕਰਾ ਰਹੇ ਹਾਂ। ਨੰਗਲ ਨੂੰ ਅੱਛੀ ਟੂਰਿਜ਼ਮ ਹੱਬ ਬਣੇ ਤਾਂ ਕਿ ਇੱਥੋਂ ਦੇ, ਜਿਹੜੀ ਤੁਸੀਂ ਗੱਲ ਕੀਤੀ ਕਿ ਸ਼ਹਿਰ ਦੀ ਡਿਵੈਲਪਮੈਂਟ ਵੀ ਹੋਏ ਔਰ ਰੁਜ਼ਗਾਰ ਵੀ ਵਧੇ। ਸੋ ਇਹਨਾਂ ਸਾਰੇ ਕੰਮਾਂ ਲਈ ਜੋ ਜੋ ਕੇਂਦਰ ਨਾਲ ਜੁੜਿਆ, ਅਸੀਂ ਪੂਰੀ ਤਰ੍ਹਾਂ ਨਾਲ ਪ੍ਰਯਤਨਸ਼ੀਲ। ਹੱਥ ਕੰਗਣ ਨੂੰ ਆਰਸੀ ਕੀ, ਪੜ੍ਹੇ ਲਿਖੇ ਨੂੰ ਫਾਰਸੀ ਕੀ। ਆਪਣੇ ਆਪ 'ਚ ਜਦੋਂ ਕੰਮ ਹੋਣੇ ਸ਼ੁਰੂ ਹੋ ਜਾਣੇ ਆ, ਲੋਕਾਂ ਨੂੰ ਵਿਸ਼ਵਾਸ ਆ ਜਾਣਾ। ਉਹ ਲੋਕਾਂ ਦੀ ਗੱਲ ਠੀਕ ਹੈ, ਕਿਉਂਕਿ ਘੋਸ਼ਣਾਵਾਂ ਹੁੰਦੀਆਂ, ਹੁੰਦਾ ਕੁਝ ਨਹੀਂ, ਇਸ਼ਤਿਹਾਰ ਲੱਗਦੇ ਆ, ਬੋਰਡ ਲੱਗਦੇ, ਹੁੰਦਾ ਕੁਝ ਨਹੀਂ। ਪਰ ਮੋਦੀ ਸਾਹਿਬ ਦੀ ਇੱਕ ਖਾਸੀਅਤ ਹੈ, ਉਹ ਜਿਹੜੀ ਚੀਜ਼ ਦਾ ਨੀਂਹ ਪੱਥਰ ਰੱਖਦੇ ਆ, ਉਹਦਾ ਉਦਘਾਟਨ ਵੀ ਕਰਕੇ ਹੀ ਆਉਂਦੇ ਆ। ਇਹ ਸਾਰੀਆਂ ਤੁਹਾਨੂੰ ਮੈਂ ਜੋ ਗੱਲਾਂ ਕਹੀਆਂ, ਮੈਂ ਇਹਦਾ ਲੋਕਾਂ ਨੂੰ ਉਦੋਂ ਤੱਕ ਕੋਈ ਵਿਸ਼ ਮੈਂ ਤਾਂ ਗੱਲ ਵੀ ਨਹੀਂ ਕਰਨਾ ਚਾਹੁੰਦਾ ਸੀ, ਮੈਂ ਕੋਈ ਪੀਸੀ ਵੀ ਨਹੀਂ ਕੀਤੀ ਇਸੇ ਲਈ। ਜਿਉਂ-ਜਿਉਂ ਹੁੰਦੀਆਂ ਜਾਣੀਆਂ, ਲੋਕਾਂ ਨੂੰ ਦਿਖਦਾ ਜਾਣਾ, ਆਪਣੇ ਆਪ ਵਿਸ਼ਵਾਸ ਹੁੰਦਾ ਜਾਣਾ। ਜਦੋਂ ਫੋਰ ਲੇਨ ਬਣ ਜਾਣੀ, ਆਪੇ ਵਿਸ਼ਵਾਸ ਆ ਜਾਣਾ ਹੈ, ਸਭ ਕੁਝ ਹੋ ਜਾਣਾ। ਬਿਲਕੁਲ ਸਤਾਈ ਤੋਂ ਪਹਿਲਾਂ ਪਹਿਲਾਂ ਅੰਡਰਪਾਸ ਬਣੂਗਾ, ਮੈਂ ਤੁਹਾਨੂੰ ਸਾਰਿਆਂ ਨੂੰ ਕਾਰ 'ਚ ਬਿਠਾ ਕੇ ਝੂਟਾ ਵੀ ਦੇ ਕੇ ਆਉਂਗਾ ਅੰਡਰ।